ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਅਗਲੇ ਭਾਗ ਬਾਰੇ। ਸੋ ਦੋਸਤੋ, ਜਿਹੜੇ ਪਿਛਲੇ ਭਾਗ ਵਿੱਚ ਤੁਸੀਂ ਕਹਾਣੀ ਸੁਣੀ ਸੀ, ਉਹਨੂੰ ਸੁਣ ਕੇ ਤੁਹਾਡੇ ਰੌਂਗਟੇ ਜ਼ਰੂਰ ਖੜੇ ਹੋ ਗਏ ਹੋਣਗੇ, ਕਿਉਂਕਿ ਪੰਜੇ ਉਂਗਲਾਂ ਜਿਹੜੀਆਂ ਨੇ ਉਹ ਬਰਾਬਰ ਨਹੀਂ ਹੁੰਦੀਆਂ ਤੇ ਟਰੱਕ ਡਰਾਈਵਰ ਹੁੰਦਾ ਜਿਹੜਾ ਉਹ ਸਾਰੇ ਚੰਗੇ ਨਹੀਂ ਹੁੰਦੇ, ਕਈ ਵਾਰ ਵਿੱਚ ਮਾੜੇ ਵੀ ਬਹੁਤ ਨਿਕਲ ਆਉਂਦੇ ਨੇ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਇਸ ਟਰੱਕ ਡਰਾਈਵਰ ਨੇ ਆਪਣੀ ਹੱਡਬੀਤੀ ਦੱਸੀ ਹੈ ਜੀ, ਕਹਿੰਦਾ ਵੀ ਲੋਕਾਂ ਦੀਆਂ ਨਕਾਰਾ ਕਰਕੇ ਸੁੱਟੀਆਂ ਵਸਤਾਂ ਨੇਕ ਚੰਦ ਦੀ ਤਿਲਿਸਮੀ ਛੋਹ ਨਾਲ ਰੌਕ ਗਾਰਡਨ ਵਿੱਚ ਤਬਦੀਲ ਹੋ ਗਈਆਂ। ਉਸ ਦੀ ਕਾਰਜਸ਼ੀਲ ਬੁੱਧੀ ਦੀ ਦੇਸ਼ ਅਤੇ ਵਿਦੇਸ਼ ਵਿੱਚ ਭਰਪੂਰ ਚਰਚਾ ਹੋਈ। ਸਾਡੀਆਂ ਵਰਤ ਕੇ ਸੁੱਟੀਆਂ ਚੀਜ਼ਾਂ ਕੁਝ ਲੋਕਾਂ ਲਈ ਜ਼ਿੰਦਗੀ ਜਿਉਣ ਦਾ ਸਾਧਨ ਬਣਦੀਆਂ ਨੇ। ਕਈ ਵਾਰ ਇਹਨਾਂ ਨਕਾਰਾ ਚੀਜ਼ਾਂ ਕਾਰਨ ਅਲੋਕਾਰ ਘਟਨਾਵਾਂ ਵੀ ਵਾਪਰ ਜਾਂਦੀਆਂ ਨੇ। ਕਲਕੱਤੇ ਰਹਿੰਦੇ ਦੋ ਡਰਾਈਵਰਾਂ ਨਾਲ ਕੁਝ ਇਸ ਤਰ੍ਹਾਂ ਦਾ ਹੀ ਵਾਪਰਿਆ ਸੀਗਾ। ਉਹ ਦੋਵੇਂ ਭਰਾ ਤਾਂ ਨਹੀਂ ਸਨ, ਪਰ ਨੇੜੇ ਦੇ ਪਿੰਡਾਂ ਦੇ ਹੋਣ ਕਾਰਨ ਤੇ ਸੁਭਾਅ, ਆਦਤਾਂ ਅਤੇ ਕੰਮ ਦੀ ਗਰਜ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਸੀ। ਵਿਆਹ ਦੋਹਾਂ ਦਾ ਨਹੀਂ ਸੀ ਹੋਇਆ। ਕਲਕੱਤੇ ਵਰਗੇ ਮਹਾਨਗਰ ਵਿੱਚ ਛੜਿਆਂ ਨੂੰ ਬਹੁਤੀ ਔਖ ਨਹੀਂ ਝੱਲਣੀ ਪੈਂਦੀ। ਇੱਥੇ ਹਰ ਤਰ੍ਹਾਂ ਦੀ ਲੋੜ ਪੂਰੀ ਹੋ ਜਾਂਦੀ ਹੈ, ਜੇਬ ਵਿੱਚ ਨੋਟ ਹੋਣੇ ਚਾਹੀਦੇ ਨੇ। ਹਾਂ, ਇਹ ਗੱਲ ਵੱਖਰੀ ਗੱਲ ਹੈ ਵੀ ਅਜਿਹੀਆਂ ਵੈਲ ਸੂਫੀਆਂ ਕਾਰਨ ਕਦੇ-ਕਦੇ ਡਾਕਟਰਾਂ ਪਾਸੋਂ ਪੁੜੇ ਪੜਵਾਉਣੇ ਪੈਂਦੇ ਨੇ। ਸਾਡੇ ਇਹ ਦੋਵੇਂ ਡਰਾਈਵਰ ਹੱਡ ਭੰਨ ਕੇ ਕੰਮ ਕਰਨ ਦੀ ਉਮਰ ਲੰਘਾ ਬੈਠੇ ਸਨ। ਪੱਕੀ ਡਿਊਟੀ ਇਹਨਾਂ ਨੂੰ ਮਿਲਦੀ ਨਹੀਂ ਸੀਗੀ, ਪਰ ਜੇ ਕਿਸੇ ਨੇ ਪਿੰਡ ਜਾਣਾ ਹੁੰਦਾ ਜਾਂ ਕੋਈ ਬਿਮਾਰ ਹੋ ਜਾਂਦਾ ਜਾਂ ਫਿਰ ਕਿਸੇ ਡਰਾਈਵਰ ਦੀ ਕੋਰਟ ਕਚਹਿਰੀ ਵਿੱਚ ਤਰੀਕ ਹੁੰਦੀ, ਤਾਂ ਇਹਨਾਂ ਡਰਾਈਵਰਾਂ ਦਾ ਮੁੱਲ ਉਦੋਂ ਪੈਂਦਾ ਸੀਗਾ। ਕਮਰਾ ਇਹਨਾਂ ਨੇ ਸ਼ੁਰੂ ਤੋਂ ਹੀ ਕੋਈ ਲਿਆ ਨਹੀਂ ਸੀਗਾ, ਨਾ ਹੀ ਕੋਈ ਸਾਊ ਇਹਨਾਂ ਨੂੰ ਰੱਖਣਾ ਚਾਹੁੰਦਾ ਸੀ। ਜਿਸ ਦੀ ਗੱਡੀ ਚਲਾਉਣੀ ਹੁੰਦੀ ਉਸੇ ਵਿੱਚ ਹੀ ਪੈ ਜਾਂਦੇ ਸਨ ਇਹ, ਜਾਂ ਫਿਰ ਕਦੇ ਕਿਸੇ ਗਰਾਜ ਵਿੱਚ ਕੋਈ ਕੋਨਾ ਮਿਲਦਾ, ਉੱਥੇ ਰੈਣ ਬਸੇਰਾ ਹੋ ਜਾਂਦਾ। ਅੱਜ ਕੱਲ੍ਹ ਮਹੀਨੇ ਕੁ ਤੋਂ ਇੱਕ ਗਰਾਜ ਵਿੱਚ ਫੱਟਿਆਂ ਦੀ ਬਣਾਈ ਆਰਜ਼ੀ ਜਿਹੀ ਪੜਛੱਤੀ ਯਾਨੀ ਕਿ ਬਾਲਕੋਨੀ ਤੇ ਇਹਨਾਂ ਦਾ ਲਗਾਤਾਰ ਲੱਗਿਆ ਡੇਰਾ ਵੇਖ ਕੇ ਕਈਆਂ ਨੂੰ ਹੈਰਾਨੀ ਹੋਈ। ਦਰਅਸਲ ਗਰਾਜ ਦੇ ਮਾਲਕ ਮਿਸਤਰੀ ਨੂੰ ਆਪ ਨਸ਼ਿਆਂ ਦੀ ਆਦਤ ਸੀਗੀ। ਇੱਧਰ ਇਹਨਾਂ ਦੋਹਾਂ ਡਰਾਈਵਰਾਂ ਨੇ ਬਸ ਇਕੱਲੇ ਜੀਭ ਤੇ ਸੱਪ ਹੀ ਨਹੀਂ ਸੀ ਲੜਾਏ, ਹੋਰ ਕੋਈ ਨਸ਼ਾ ਛੱਡਿਆ ਨਹੀਂ ਸੀਗਾ ਇਹਨਾਂ ਨੇ। ਇਹਨਾਂ ਨੇ ਡੋਡੇ ਵੀ ਪੀਣੇ, ਫੀਮ ਵੀ ਖਾਣੀ ਤੇ ਰਾਤ ਨੂੰ ਸ਼ਰਾਬ ਵੀ ਪੀਣੀ। ਮਿਸਤਰੀ ਨੂੰ ਭਾਈਵਾਲ ਲੱਭ ਪਏ, ਇਸ ਤਰ੍ਹਾਂ ਨਾਲ ਉਸ ਲਈ ਇਹ ਸੌਦਾ ਲਾਹੇਵੰਦ ਸੀਗਾ। ਪੀਣ ਨੂੰ ਡੋਡਿਆਂ ਦੀ ਮੁਫਤ ਗਲਾਸੀ ਮਿਲ ਜਾਂਦੀ ਤੇ ਰਾਤ ਨੂੰ ਇੱਕ ਅੱਧਾ ਪੈਗ। ਗਰਾਜ ਵਿੱਚ ਸੌਣ ਨਾਲ ਮੁਫਤ ਦੀ ਪਹਿਰੇਦਾਰੀ ਹੋ ਜਾਂਦੀ ਉਹਦੀ। ਇਹਨਾਂ ਮਹਾਨਗਰਾਂ ਵਿੱਚ ਗਰਜਾਂ ਦੀਆਂ ਅਜਿਹੀਆਂ ਦੋਸਤੀਆਂ ਨੇੜਤਾਵਾਂ ਸਹਿਜ ਸੁਭਾਈ ਹੋ ਜਾਂਦੀਆਂ ਨੇ, ਨਾਲੇ ਲੰਡਿਆਂ ਨੂੰ ਮਿਹਣੇ ਟੱਕਰੀ ਪੈਂਦੇ ਨੇ। ਦੋਹਾਂ ਡਰਾਈਵਰਾਂ ਦੇ ਸੁਭਾਅ ਵਿਲੱਖਣ ਸਨ। ਗੱਡੀ ਚਲਾਉਂਦਿਆਂ ਇਹ ਟਰੱਕ, ਟੈਕਸੀ ਜਾਂ ਬੱਸ ਨਾਲ ਇਸ ਤਰ੍ਹਾਂ ਗੱਲਾਂ ਕਰਦੇ ਰਹਿੰਦੇ ਜਿਵੇਂ ਚਿਰਾਂ ਦੀ ਵਿਛੜੀ ਪ੍ਰੇਮਿਕਾ ਨੂੰ ਕੋਈ ਮਨਾਉਂਦਾ ਹੁੰਦਾ ਹੈ। ਗੇਅਰ ਬਦਲਿਆਂ ਕੋਈ ਆਵਾਜ਼ ਆ ਜਾਣੀ ਤਾਂ ਕਹਿੰਦੇ ਵੀ ਇਉਂ ਨਹੀਂ ਕਰੀਦਾ ਹੁੰਦਾ, ਬੱਲੀਏ ਦੱਸ ਹੁਣ ਮੇਰੇ ਵੱਸ ਕੀ ਹੈ, ਰਾਹ ਹੀ ਇਹੋ ਜਿਹਾ। ਕੋਈ ਉਖਲੀ ਆ ਜਾਂਦੀ ਤਾਂ ਕਹਿਣਾ ਵੀ ਹਾਏ ਹਾਏ ਸੱਟ ਤਾਂ ਨਹੀਂ ਲੱਗੀ। ਕਿਸੇ ਪੁਲ ਤੇ ਚੜ੍ਹਨਾ ਹੁੰਦਾ ਤਾਂ ਡੈਸ਼ਬੋਰਡ ਤੇ ਥਾਪੀਆਂ ਮਾਰਨ ਲੱਗ ਜਾਣਾ ਵੀ ਸ਼ਾਬਾਸ਼ ਚੜ੍ਹ ਜਾ ਚੜ੍ਹ ਜਾ, ਰਾਮ ਭਲੀ ਕਰੂਗਾ, ਗਾਹਾਂ ਜਾ ਕੇ ਤੇਰੀ ਪੂਰੀ ਸੇਵਾ ਕਰੂੰਗਾ। ਜੇ ਗੱਡੀ ਰੋਕਣੀ ਹੁੰਦੀ ਤਾਂ ਬ੍ਰੇਕਾਂ ਦੇ ਨਾਲ ਹੀ ਬੁਸ਼ਕਰ ਮਾਰਨੀ ਵੀ ਜਿੱਥੇ ਅਥਰੀ ਘੋੜੀ ਹੱਥਾਂ ਵਿੱਚੋਂ ਨਿਕਲ ਚੱਲੀ ਹੋਵੇ, ਬਸ ਬਸ ਬਸ। ਇਹਨਾਂ ਦੇ ਸੁਭਾਅ ਦੇ ਸ਼ੌਂਕ ਦੀਆਂ ਸਾਖੀਆਂ ਬਣ ਗਈਆਂ ਸਨ। ਬੰਗਾਲ ਵਿੱਚ ਪੋਸਤ ਆਮ ਮਿਲ ਜਾਂਦੇ ਨੇ, ਕਰਿਆਨੇ ਦੀਆਂ ਦੁਕਾਨਾਂ ਤੇ ਬੋਰਿਆਂ ਦੇ ਬੋਰੇ ਪਏ ਨੇ ਉੱਥੇ। ਇਹਨਾਂ ਵਿੱਚ ਖੇਹ ਸੁਆਹ ਮਿਲਾ ਕੇ ਪੀਸ ਕੇ ਦੂਜੇ ਰਾਜਾਂ ਨੂੰ ਸਮਗਲ ਕੀਤਾ ਜਾਂਦਾ।
ਇਹ ਪਾਊਡਰ ਜਾਂ ਪੋਸਤ ਦਾ ਆਟਾ Punjab ਵਿੱਚ ਆ ਕੇ ਭੁੱਕੀ ਬਣ ਜਾਂਦਾ ਤੇ ਮਹਿੰਗਾ ਹੋਣ ਕਾਰਨ ਅਮਲੀਆਂ ਨੂੰ ਦਵਾਈ ਵਾਂਗ ਨਿਗਲਣਾ ਪੈਂਦਾ। ਇਹ ਦੋਵੇਂ ਡਰਾਈਵਰ ਸਾਝਰੇ ਡੋਡੇ ਲਿਆ ਕੇ ਭਿਉਂ ਦਿੰਦੇ। ਜਦੋਂ ਪਾਣੀ ਫੀਮ ਰੰਗਾ ਹੋ ਜਾਂਦਾ ਤਾਂ ਨਿਚੋੜ ਕੇ ਗਲਾਸੀ ਗਲਾਸੀ ਪੀ ਕੇ ਡੋਡਿਆਂ ਦਾ ਫੋਕ ਗਰਾਜ ਦੇ ਪਿਛਵਾੜੇ ਹੇਠਾਂ ਸੁੱਟ ਦਿੰਦੇ ਇਹ। ਉੱਥੇ ਇੱਕ ਵਲਗਣ ਸੀ ਤੇ ਪਰਾਂ ਬੰਗਾਲੀ ਪੰਡਤਾਂ ਦਾ ਘਰ ਸੀ। ਵਲਗਣ ਵਿੱਚ ਉਹਨਾਂ ਦੀ ਗਾਂ ਬੱਝੀ ਹੁੰਦੀ ਸੀ, ਜਿਸ ਨੂੰ ਸਵੇਰੇ ਸ਼ਾਮ ਇੱਕ ਭਈਆ ਆ ਕੇ ਪੱਠੇ ਪਾਉਂਦਾ ਹੁੰਦਾ ਸੀ ਤੇ ਦੁੱਧ ਚੋ ਕੇ ਬੰਗਾਲੀ ਪੰਡਤਾਂ ਨੂੰ ਦੇ ਜਾਂਦਾ ਸੀਗਾ। ਉਹ ਗਾਂ ਡਰਾਈਵਰਾਂ ਦਾ ਸੁੱਟਿਆ ਡੋਡਿਆਂ ਦਾ ਫੋਕ ਖਾਣ ਲੱਗ ਪਈ। ਉਹ ਪਹਿਲਾਂ ਨਾਲੋਂ ਪੱਠੇ ਵੀ ਵੱਧ ਖਾ ਜਾਂਦੀ ਤੇ ਦੁੱਧ ਵੀ ਵਧੇਰੇ ਦੇਣ ਲੱਗ ਪਈ। ਉਹ ਕਿੱਲੇ ਨਾਲ ਬੱਝੀ ਵੀ ਉਹ ਮੱਛਰੀ ਰਹਿੰਦੀ, ਉਸ ਦਾ ਕੁਧਾੜੇ ਮਾਰਨ ਨੂੰ ਜੀ ਕਰਦਾ ਰਹਿੰਦਾ। ਬੰਗਾਲੀ ਪੰਡਤ ਭਈਏ ਤੇ ਬੜਾ ਪ੍ਰਸੰਨ ਸੀਗਾ। ਉਹਨਾਂ ਸਮਝਿਆ ਵੀ ਬੜੀ ਸੇਵਾ ਕਰਦਾ ਗਊ ਦੀ। ਉਹਨਾਂ ਭਈਏ ਦੀ ਤਨਖਾਹ ਵਧਾ ਦਿੱਤੀ। ਜਦੋਂ ਕਦੇ ਇਹ ਡਰਾਈਵਰ ਕਿਸੇ ਦੀ ਵਗਾਰ ਕਰਨ ਜਾਂ ਫਿਰ ਇੱਕ ਅੱਧ ਦਿਨ ਗੱਡੀ ਚਲਾਉਣ ਜਾਂਦੇ ਤਾਂ ਡੋਡਿਆਂ ਦਾ ਫੋਕ ਸੁੱਟਣ ਵਿੱਚ ਵੇਲਾ ਕੁਵੇਲਾ ਹੋ ਜਾਂਦਾ। ਗਾਂ ਉੱਪਰ ਵੱਲ ਮੂੰਹ ਚੁੱਕ ਕੇ ਪੜਛੱਤੀ ਵੱਲ ਬਾਰ-ਬਾਰ ਵੇਖਦੀ। ਉਸ ਦਾ ਪੱਠੇ ਖਾਣ ਨੂੰ ਜੀ ਨਾ ਕਰਦਾ ਤੇ ਉਹ ਰੰਭਦੀ ਫਿਰਦੀ। ਜਦੋਂ ਉਹ ਮੁੜਦੇ, ਗਾਂ ਫੇਰ ਸ਼ਾਂਤ ਹੋ ਜਾਂਦੀ। ਅਜੇ ਤੱਕ ਨਾ ਭਈਏ ਨੂੰ ਤੇ ਨਾ ਹੀ ਬੰਗਾਲੀ ਪੰਡਤ ਨੂੰ ਗਾਂ ਦੇ ਸੁਭਾਅ ਵਿੱਚ ਆਈ ਤਬਦੀਲੀ ਦੇ ਭੇਦ ਦਾ ਪਤਾ ਲੱਗਿਆ ਸੀਗਾ। ਸਬੱਬੀ ਦੋਹਾਂ ਡਰਾਈਵਰਾਂ ਨੂੰ ਅਚਾਨਕ ਕੰਮ ਮਿਲ ਗਿਆ। ਟਾਟਾ ਨਗਰ ਤੋਂ ਨਵੀਆਂ ਗੱਡੀਆਂ ਜਾਣੀ ਕਿ ਚੈਸਿਸ Punjab ਛੱਡ ਕੇ ਆਉਣੀਆਂ ਸਨ। ਹਫ਼ਤੇ ਭਰ ਦਾ ਕੰਮ ਸੀ। ਉਹਨਾਂ ਬਣਦੇ ਸਰਦੇ ਡੋਡੇ ਆਪਣੇ ਬੈਗ ਵਿੱਚ ਪਾਏ ਤੇ ਰਵਾਨਾ ਹੋ ਗਏ। ਉਹ ਡੋਡਿਆਂ ਦੇ ਫੋਕ ਤੇ ਲੱਗੀ ਗਾਂ ਨੇ ਉਸੇ ਸ਼ਾਮ ਪੱਠੇ ਨਾ ਖਾਧੇ ਤੇ ਨਸ਼ਾ ਟੁੱਟੇ ਅਮਲੀ ਵਾਂਗ ਸੁਸਤ ਜਿਹੀ ਖੜੀ ਰਹੀ ਉਹ। ਭਈਆ ਦੁੱਧ ਚੋਣ ਲਈ ਨੇੜੇ ਹੋਇਆ ਤਾਂ ਮਾਰਨ ਨੂੰ ਪਈ ਉਹ। ਥਣਾਂ ਨੂੰ ਛਿੱਟੇ ਮਾਰੇ ਤਾਂ ਛੜਾਂ ਚਲਾਈਆਂ। ਗਾਂ ਦੇ ਸੁਭਾਅ ਵਿੱਚ ਆਈ ਅਚਾਨਕ ਤਬਦੀਲੀ ਤੋਂ ਭਈਆ ਤੇ ਬੰਗਾਲੀ ਦੋਨੋਂ ਹੈਰਾਨ ਸਨ। ਝੋਨੇ ਦੀ ਕੁਤਰੀ ਪਰਾਲੀ ਤੇ ਆਟਾ ਧੂੜਿਆ, ਗਾਂ ਨੇ ਸੁੰਘਿਆ, ਅੰਦਰਲਾ ਮਨ ਨਾ ਮੰਨਿਆ ਤੇ ਖੁਰਲੀ ਤੋਂ ਪਿੱਛੇ ਹੋ ਕੇ ਖੜ ਗਈ ਉਹ। ਦੂਜੇ ਦਿਨ ਵੀ ਗਾਂ ਨੇ ਪੱਠੇ ਨਾ ਖਾਧੇ। ਪੰਡਤ ਨੇ ਮੱਝਾਂ ਦੇ ਇੱਕ ਖਟਾਲ ਵਿੱਚੋਂ ਇੱਕ ਸਿਆਣੇ ਗਵਾਲੇ ਨੂੰ ਸੱਦ ਕੇ ਗਾਂ ਨੂੰ ਵਿਖਾਇਆ। ਉਸ ਨੇ ਆਪਣੀ ਸਮਝ ਅਨੁਸਾਰ ਗਾਂ ਨੂੰ ਪਰਖਿਆ, ਫਿਰ ਭੂਖ ਲੱਗਣੇ ਪਰ ਖਾ ਲੇਗਾ ਆਖ ਕੇ ਉਹ ਚਲਿਆ ਗਿਆ। ਗਾਂ ਨੂੰ ਭੁੱਖ ਵੀ ਲੱਗੀ, ਉਸਨੇ ਖਾਣ ਲਈ ਖੁਰਲੀ ਵਿੱਚ ਮੂੰਹ ਮਾਰਿਆ। ਇੱਕ ਦੋ ਬੁਰਕ ਭਰੇ ਵੀ, ਪਰ ਹੋਰ ਨਾ ਖਾਧਾ ਗਿਆ। ਭਈਏ ਨੇ ਪਾਣੀ ਦਿਖਾਇਆ, ਉਹ ਵੀ ਮੂੰਹ ਛੁਆ ਕੇ ਛੱਡ ਦਿੱਤਾ ਉਹਨੇ। ਉਧਰ ਡਰਾਈਵਰਾਂ ਦੀ ਪੜਛੱਤੀ ਵੱਲ ਮੂੰਹ ਕਰਕੇ ਕਈ ਵਾਰ ਰੰਭੀ ਤੇ ਫਿਰ ਕੰਨ ਢਿੱਲੇ ਛੱਡ ਕੇ ਅੱਧ ਮੀਚੀਆਂ ਅੱਖਾਂ ਨਾਲ ਨੀਵੀਂ ਪਾ ਕੇ ਖੜੋ ਗਈ ਉਹ। ਉਧਰ ਡਰਾਈਵਰ ਪੂਰੇ ਹੋ ਜਾਣ ਕਾਰਨ ਇੱਕ ਜਣੇ ਨੂੰ ਟਾਟਾ ਤੋਂ ਕਲਕੱਤੇ ਵਾਪਸ ਮੁੜਨਾ ਪਿਆ। ਉਹ ਯਾਰਾਂ ਬੇਲੀਆਂ ਨੂੰ ਮਿਲਦਾ ਤੇ ਜਿੱਥੇ ਦਾਰੂ ਨਸ਼ਾ ਮਿਲਦਾ ਰਾਤਾਂ ਕੱਟਦਾ। ਪੰਜਵੇਂ ਦਿਨ ਫੇਰ ਆਪਣੀ ਪੜਛੱਤੀ ਤੇ ਆ ਗਿਆ ਉਹ। ਆਉਂਦਿਆਂ ਹੀ ਪਹਿਲਾਂ 4 ਦਿਨਾਂ ਦਾ ਡੱਬੇ ਵਿੱਚ ਪਿਆ ਡੋਡਿਆਂ ਦਾ ਫੋਕ, ਜਿਹੜਾ ਤੁਰਨ ਦੀ ਕਾਹਲੀ ਵਿੱਚ ਸੁੱਟਣਾ ਭੁੱਲ ਗਿਆ ਸੀਗਾ, ਅੱਗਾ ਪਿੱਛਾ ਵੇਖ ਕੇ ਹੇਠਾਂ ਵਗਾ ਮਾਰਿਆ ਉਹਨੇ। ਹੇਠੋਂ ਗਾਂ ਰੰਭੀ। ਡਰਾਈਵਰ ਨੇ ਉੱਕੜ ਕੇ ਵੇਖਿਆ ਤਾਂ ਹੈਰਾਨ ਰਹਿ ਗਿਆ। ਗਾਂ ਹਾਬੜਿਆਂ ਵਾਂਗ ਭੁੰਜੇ ਡਿੱਗੇ ਫੋਕ ਵਾਲੀ ਮਿੱਟੀ ਵੀ ਚੱਟ ਰਹੀ ਸੀ। ਫੇਰ ਉਸਨੇ ਨਵੇਂ ਲਿਆਂਦੇ ਡੋਡੇ ਭਿਉਂਤੇ ਤੇ ਕੁਝ ਦੇਰ ਲਈ ਆਰਾਮ ਕਰਨ ਪੈ ਗਿਆ ਉਹ। ਹੇਠੋਂ ਗਾਂ ਫੇਰ ਰੰਭੀ, ਉਸਨੇ ਅਣਗੌਲਿਆ ਕਰ ਦਿੱਤਾ। ਪਰ ਗਾਂ ਫੇਰ ਰੰਭੀ ਤਾਂ ਹੈਰਾਨ ਹੋਇਆ ਵੀ ਇਹ ਕਿਹੜੀ ਰੁੱਤ ਹੋਈ ਹੇਹੇ ਚ ਆਉਣ ਦੀ, ਤੇ ਅੱਧਾ ਕੁ ਉੱਠ ਕੇ ਹੇਠਾਂ ਵੇਖਣ ਲੱਗਾ ਉਹ। ਗਾਂ ਉਤਾਂਹ ਨੂੰ ਮੂੰਹ ਚੱਕੀ ਖੜੀ ਸੀ। ਉਸ ਨੂੰ ਵੇਖਦਿਆਂ ਹੀ ਫੇਰ ਰੰਭੀ, ਬੜਾ ਮੋਹ ਕਰਦੀ ਐ ਇਹ ਤਾਂ ਬਾਈ। ਚਲੋ ਅਸੀਂ ਵੀ ਕਹਿਣ ਜੋਗੇ ਹੋ ਗਏ ਵੀ ਆਪਾਂ ਵੀ ਕਿਸੇ ਵੇਲੇ ਆਸ਼ਕ ਰਹੇ ਹਾਂ। ਦੁਪਹਿਰੇ ਉਹਦੇ ਵਰਗੇ ਹੀ ਦੋ ਜਣੇ ਹੋਰ ਆ ਗਏ। ਭਿੱਜੇ ਡੋਡੇ ਨਿਚੋੜ ਕੇ ਫੋਕ ਪਹਿਲਾਂ ਵਾਂਗ ਹੀ ਹੇਠਾਂ ਵਗਾ ਕੇ ਮਾਰਿਆ ਉਹਨਾਂ ਨੇ।
ਗਾਂ ਪਲਾਂ 'ਚ ਹੀ ਚਟਮ ਕਰ ਗਈ ਤੇ ਮੂੰਹ ਉਤਾਂਹ ਚੱਕ ਕੇ ਕੰਨ ਖੜ੍ਹੇ ਕਰ ਲਏ ਉਹਨੇ। ਇੱਕ ਜਣਾ ਖੜ੍ਹਾ ਇਹ ਕੌਤਕ ਵੇਖ ਰਿਹਾ ਸੀ, ਬੋਲਿਆ ਵੀ ਸਾਲਿਓ, ਆਪ ਤਾਂ ਜਿਹੋ ਜਿਹੇ ਹੈਗੇ ਆ ਸਭ ਨੂੰ ਪਤਾ ਹੀ ਹੈ, ਪਰ ਮੈਨੂੰ ਲੱਗਦਾ ਵੀ ਹੇਠਾਂ ਵਾਲੀ ਗਊ ਵੀ ਜਾਊ ਪੰਡਤਾਂ ਦੇ ਕੰਮੋਂ। ਕਿਉਂ? ਦੂਜੇ ਹੈਰਾਨ ਹੋਏ। ਲੱਗਦਾ ਇਹ ਤੁਹਾਡੇ ਡੋਡਿਆਂ ਦੀ ਝਾਕ ਰੱਖਦੀ ਹੈ। ਅੱਛਾ, ਡਰਾਈਵਰ ਨੂੰ ਹੁਣ ਕੁਝ ਕੁਝ ਸਮਝ ਆਉਣ ਲੱਗ ਪਿਆ ਵੀ ਮੈਂ ਵੀ ਆਖਾਂ ਵੀ ਇਹ ਮੂੰਹ ਤਾਂ ਚੱਕ ਕੇ ਕਾਹਤੋਂ ਰੰਭਦੀ ਹੈ। ਮੈਂ ਤਾਂ ਸੋਚਿਆ ਵੀ ਇਹ ਮੇਰਾ ਮੋਹ ਕਰਨ ਲੱਗ ਪਈ। ਉਹ ਤੇਰਾ ਨਹੀਂ, ਤੇਰੇ ਡੋਡਿਆਂ ਦਾ ਮੋਹ ਕਰਦੀ ਹੈ ਇਹ। ਗਾਂ ਪਹਿਲਾਂ ਵਾਲੇ ਸੁਭਾਅ ਤੇ ਫੇਰ ਆ ਗਈ। ਦੂਸਰਾ ਡਰਾਈਵਰ ਵੀ ਕੁਝ ਦਿਨ ਬਾਅਦ ਮੁੜ ਆਇਆ। ਉਹਨਾਂ ਗਾਂ ਦੇ ਡੋਡੇ ਖਾਣ ਵਾਲੀ ਗੱਲ ਸਾਂਝੀ ਕੀਤੀ, ਫਿਰ ਪਰਖਣ ਲਈ ਡੋਡਿਆਂ ਦਾ ਫੋਕ ਸੁੱਟਿਆ ਉਹਨਾਂ ਨੇ। ਸੱਚ ਹੀ ਗਾਂ ਫੋਕ ਹੇਠਾਂ ਡਿੱਗਦਿਆਂ ਹੀ ਖਾ ਗਈ ਤੇ ਉੱਪਰ ਵੱਲ ਤੱਕਣ ਲੱਗ ਪਈ ਉਹ। ਇੱਕ ਦਿਨ ਉਹਨਾਂ ਨੇ ਭਈਆ ਸੱਦਿਆ ਤੇ ਗੱਲੀਂ ਗੱਲੀਂ ਗੈਰ ਹਾਜ਼ਰੀ ਵਾਲੇ ਦਿਨਾਂ ਵਿੱਚ ਗਾਂ ਦੇ ਰਵੱਈਏ ਬਾਰੇ ਪੁੱਛਿਆ ਉਹਨਾਂ ਨੇ। ਭਈਏ ਨੇ ਸੱਚ ਸੱਚ ਦੱਸ ਦਿੱਤਾ। ਅਗਲੇ ਦਿਨ ਡਰਾਈਵਰਾਂ ਨੇ ਫੋਕ ਨਾ ਸੁੱਟਿਆ। ਗਾਂ ਫੇਰ ਪੱਠੇ ਖਾਣੇ ਛੱਡ ਗਈ। ਉਹਨਾਂ ਭਈਆ ਬੁਲਾਇਆ ਤੇ ਕਿਹਾ ਵੀ ਉਹਨਾਂ ਕੋਲ ਗਾਂ ਦੀ ਬਿਮਾਰੀ ਦਾ ਇਲਾਜ ਹੈ। ਸ਼ਾਮ ਨੂੰ ਉਹਨਾਂ ਬੰਗਾਲੀ ਪੰਡਤ ਨੂੰ ਦੱਸਿਆ ਵੀ ਤੁਹਾਡੇ ਨਾਲ ਡੋਡਾ ਦੇਵਤਾ ਨਾਰਾਜ਼ ਹੈ। ਉਪਾਅ ਸਾਡੇ ਕੋਲ ਹੈਗਾ, Punjab ਵਿੱਚ ਵੀ ਕਦੇ-ਕਦੇ ਇਹ ਦੇਵਤਾ ਦੁਧਾਰੂ ਪਸ਼ੂਆਂ ਤੇ ਮਾਰ ਕਰਦਾ ਹੈ। ਬੰਗਾਲੀ ਪੰਡਤ ਹੈਰਾਨ ਹੋਇਆ, ਸਾਰੇ ਦੇਵਤਿਆਂ ਦਾ ਉਸ ਨੂੰ ਇਲਮ ਹੈ। ਉਹ ਤਾਂ ਕਾਲੇ ਜਾਦੂ ਬਾਰੇ ਵੀ ਕਿੱਸੇ ਕਥਾਵਾਂ ਜਾਣਦਾ ਹੈ, ਇਹ ਡੋਡਾ ਦੇਵਤਾ ਕਿਹੜਾ ਹੋਇਆ? ਇਹ ਦੇਵਤਾ ਪ੍ਰਸੰਨ ਕਿਸ ਤਰ੍ਹਾਂ ਹੋਣਗੇ? ਬੰਗਾਲੀ ਨੇ ਚੱਕੋ-ਤੱਕੀ ਵਿੱਚ ਪੁੱਛਿਆ। ਜੇ ਅੱਧਾ ਕਿਲੋ ਖਾਲਸ ਦੁੱਧ ਨਾਲ ਹਰ ਰੋਜ਼ ਸਵੇਰੇ ਉਸ ਦੀ ਪੂਜਾ ਕਰੀਏ ਤੇ ਤੇਰੀ ਗਊ ਬਿਨਾਂ ਨਾਗਾ ਮਿਲੀ ਜਾਊਗੀ, ਦੁੱਧ ਵੀ ਵਧੇਰੇ ਦਊਗੀ ਇਹ। ਪੂਜਾ ਕੌਣ ਕਰੇਗਾ? ਬੰਗਾਲੀ ਨੇ ਸ਼ੰਕੇ ਨਾਲ ਪੁੱਛਿਆ। ਅਸੀਂ ਕਰਾਂਗੇ। ਨਿੱਕੇ ਹੁੰਦਿਆਂ ਅਸੀਂ ਬੜੇ ਪਾਪੜ ਵੇਲੇ ਨੇ, ਛਿਲੇ ਕੱਢੇ ਨੇ, ਤਿੱਖੜ ਦੁਪਹਿਰੇ ਸਿਵਿਆਂ ਵਿੱਚ ਬੈਠ ਕੇ ਤਪ ਕੀਤਾ ਹੈ। ਜੇ ਆਪਣੀ ਆਈ ਤੇ ਆ ਜਾਈਏ ਤਾਂ ਚਿੜੀਆਂ ਦਾ ਦੁੱਧ ਵੀ ਚੋ ਦਈਏ। ਤੇਰੀ ਗਾਂ ਦੀ ਕੀ ਮਜਾਲ ਹੈ, ਬਸ ਡੋਡਾ ਦੇਵਤਾ ਦਾ ਪਹਿਰਾ ਚੁੱਕਣਾ ਪਊਗਾ। ਬੰਗਾਲੀ ਉੱਠ ਕੇ ਤੁਰ ਆਇਆ। ਉਸਨੇ ਪੰਡਤੈਣ ਨਾਲ ਗੱਲ ਕੀਤੀ। ਭਈਏ ਨੂੰ ਪੁੱਛਿਆ, ਰਾਇ ਹੋਈ ਡਰਾਈਵਰਾਂ ਨੂੰ ਕਿਹਾ ਜਾਵੇ ਵੀ ਪੂਜਾ ਆਰੰਭ ਕਰ ਦੇਣ, ਜੇ ਗਾਂ ਸਵੇਰੇ ਮਿਲ ਪਈ ਤਾਂ ਡੋਡਾ ਦੇਵਤਾ ਦੀ ਪੂਜਾ ਲਈ ਦੁੱਧ ਭੇਜ ਦਿਆ ਕਰਾਂਗੇ। ਹਨੇਰਾ ਹੋਏ ਤੋਂ ਡਰਾਈਵਰਾਂ ਨੇ ਇਕੱਠਾ ਕੀਤਾ ਫੋਕ ਹੇਠਾਂ ਗਾਂ ਦੀ ਖੁਰਲੀ ਵਿੱਚ ਸੁੱਟ ਦਿੱਤਾ। ਸਵੇਰੇ ਇੱਕ ਡਰਾਈਵਰ ਹੇਠਾਂ ਉਤਰਿਆ, ਗਾਂ ਕੋਲ ਗਿਆ, ਸਿੰਗਾਂ ਨੂੰ ਪਲੋਸਿਆ, ਪੁੜਿਆਂ ਤੇ ਥਾਪੀ ਦਿੱਤੀ ਤੇ ਆਖ ਆਇਆ ਵੀ ਚੋ ਲਓ। ਉਸੇ ਦਿਨ ਤੋਂ ਉਹਨਾਂ ਨੂੰ ਅੱਧਾ ਕਿਲੋ ਦੁੱਧ ਹਰ ਰੋਜ਼ ਸਵੇਰੇ ਆਉਣ ਲੱਗ ਪਿਆ। ਬੰਗਾਲੀ ਨੇ ਆਪਣੀ ਗਾਂ ਦੀ ਬਿਮਾਰੀ ਕਿਸੇ ਮਿੱਤਰ ਕੋਲ ਸਾਂਝੀ ਕੀਤੀ ਤਾਂ ਉਹ ਹੱਸਿਆ ਵੀ ਇਹ ਡਰਾਈਵਰ ਤੈਨੂੰ ਬੁੱਧੂ ਬਣਾਉਂਦੇ ਨੇ, ਦੁੱਧ ਆਪ ਪੀ ਜਾਂਦੇ ਹੋਣੇ ਨੇ, ਨਾਂ ਡੋਡਾ ਦੇਵਤਾ ਦਾ ਲੈਂਦੇ ਨੇ ਇਹ। ਤੂੰ ਬੰਗਾਲੀ ਬੁੱਧੀਮਾਨ ਪੰਜਾਬੀ ਡਰਾਈਵਰਾਂ ਤੋਂ ਮਾਤ ਖਾ ਗਿਆ, ਤਾਜੁਬ ਹੈ। ਬੰਗਾਲੀ ਪੰਡਤ ਨੇ ਅਗਲੇ ਦਿਨ ਹੀ ਦੁੱਧ ਨਾ ਭੇਜਿਆ। ਡਰਾਈਵਰਾਂ ਨੂੰ ਵੀ ਕੋਈ ਬੰਗਾਲੀ ਦੀ ਨੀਤ ਬਾਰੇ ਦੱਸ ਗਿਆ। ਉਹਨਾਂ ਨੇ ਗਾਂ ਵੱਲ ਜਾਂਦੀ ਵਿਸ਼ੇਸ਼ ਖੁਰਾਕ ਦੀ ਸਪਲਾਈ ਤੁਰੰਤ ਰੋਕ ਦਿੱਤੀ। ਗਾਂ ਫੇਰ ਪੱਠੇ ਖਾਣੇ ਛੱਡ ਗਈ, ਨੇੜੇ ਲੱਗਣ ਤੇ ਛੜਾ ਮਾਰਨ ਲੱਗ ਪਈ ਉਹ। ਭੰਬਲ ਭੂਸੇ ਵਿੱਚ ਪਿਆ ਬੰਗਾਲੀ ਹੱਥ ਬੰਨ੍ਹੀ ਡਰਾਈਵਰਾਂ ਕੋਲ ਆਣ ਖੜ੍ਹਾ ਹੋਇਆ। ਹੁਣ ਕੋਈ ਉਪਾਅ ਹੈ ਨਹੀਂ, ਡੋਡਾ ਦੇਵਤਾ ਬਹੁਤ ਨਾਰਾਜ਼ ਹੈ। ਡਰਾਈਵਰਾਂ ਨੇ ਪੈਰ ਛੱਡੇ। ਗਊ ਦਾ ਸੰਤਾਪ ਦੇਖਿਆ ਨਹੀਂ ਜਾਂਦਾ ਡਰਾਈਵਰ ਭਾਈ, ਪੱਠੇ ਨਹੀਂ ਖਾਂਦੀ, ਪਾਣੀ ਨਹੀਂ ਖਾਂਦੀ। ਬੰਗਾਲ ਵਿੱਚ ਪਾਣੀ ਪੀਣ ਨੂੰ ਵੀ ਖਾਣਾ ਹੀ ਆਖਦੇ ਨੇ, ਸਿਰ ਨੀਵਾਂ ਕਰੀ ਖੜ੍ਹੀ ਆ ਉਹ। ਬੁੱਚੜਖਾਨੇ ਦੇ ਦਿਓ, ਇੱਕ ਡਰਾਈਵਰ ਨੇ ਲਾਪਰਵਾਹੀ ਨਾਲ ਕਿਹਾ। ਬੰਗਾਲੀ ਨੇ ਸੁਣਦਿਆਂ ਹੀ ਆਪਣੀ ਜੀਭ ਟੁੱਕੀ, ਦੋਵੇਂ ਕੰਨ ਫੜੇ, ਛੀ ਛੀ ਸਰਦਾਰ ਜੀ, ਗਊ ਮਾਂ ਬਾਰੇ ਇਸ ਤਰ੍ਹਾਂ ਅਸ਼ੁਭ ਨਾ ਬੋਲੋ, ਉਸ ਦਾ ਉਪਚਾਰ ਕਰੋ। ਫਿਰ ਉਸ ਨੇ ਆਪਣੇ ਮਿੱਤਰ ਨੂੰ ਬੁਰਾ ਭਲਾ ਕਿਹਾ, ਜਿਸ ਨੇ ਉਸ ਨੂੰ ਗਲਤਫਹਿਮੀ ਵਿੱਚ ਪਾਇਆ ਸੀ। ਅੱਗੇ ਤੋਂ ਉਸ ਨੇ ਡੋਡਾ ਦੇਵਤਾ ਦੀ ਪਰਖ ਕਰਨ ਤੋਂ ਤੌਬਾ ਕਰ ਦਿੱਤੀ।
ਡੋਡਾ ਦੇਵਤਾ ਨੂੰ ਰਾਜ਼ੀ ਕਰਨਾ ਹੋਵੇਗਾ। ਡਰਾਈਵਰ ਕੁਝ ਨਰਮ ਹੋਏ। ਜਿਵੇਂ ਕਹੋਗੇ ਉਵੇਂ ਕਰਾਂਗਾ। ਬੰਗਾਲੀ ਨੇ ਮਾਫੀ ਮੰਗਣ ਵਾਲਿਆਂ ਵਾਂਗ ਹੱਥ ਬੰਨੇ। ਪਹਿਲਾਂ ਤਾਂ ਡੋਡਾ ਦੇਵਤਾ ਨੂੰ ਖੀਰ ਦਾ ਪ੍ਰਸ਼ਾਦ ਚੜਾਉਣਾ ਪਊਗਾ। ਖੀਰ ਤੈਨੂੰ ਹੀ ਬਣਾਉਣੀ ਪਊਗੀ। ਕਾਜੂ ਬਦਾਮ ਤੇ ਸੌਗੀ ਪਾ ਕੇ ਨਿਰੇ ਦੁੱਧ ਵਿੱਚ ਬਣਾਵਾਂਗਾ, ਅੱਜ ਹੀ ਬਣਾਵਾਂਗਾ। ਬਾਜ਼ਾਰੋਂ ਦੁੱਧ ਲੈ ਆਉਂਦਾ ਹਾਂ। ਉਸਨੇ ਫੇਰ ਹੱਥ ਬੰਨੇ। ਠੀਕ ਹੈ, ਅਸੀਂ ਹੁਣ ਤੋਂ ਹੀ ਪੂਜਾ ਕਰਦੇ ਹਾਂ। ਜਾ ਸਵੇਰੇ ਗਾਂ ਚੰਗੀ ਭਲੀ ਹੋ ਜਾਊਗੀ, ਦੁੱਧ ਵੀ ਵੱਧ ਜਾਊਗੀ, ਖੀਰ ਰਾਤ ਨੂੰ ਪੂਜਾ ਕਰਨ ਵੇਲੇ ਤੱਕ ਪਹੁੰਚ ਜਾਵੇ। ਬੰਗਾਲੀ ਧੰਨਵਾਦ ਕਰਕੇ ਚਲਿਆ ਗਿਆ। ਜੈ ਡੋਡਾ ਦੇਵਤਾ ਦੀ। ਡਰਾਈਵਰ ਜੈਕਾਰਾ ਛੱਡਿਆ ਤੇ ਡੋਡੇ ਨਿਚੋੜਨ ਲੱਗ ਪਿਆ ਉਹ। ਉਸ ਦਿਨ ਤੋਂ ਬਾਅਦ ਗਾਂ ਹਰ ਰੋਜ਼ ਦੁੱਧ ਦਿੰਦੀ ਹੈ। ਡਰਾਈਵਰਾਂ ਵਾਂਗ ਟੈਕਰੇ ਵਿੱਚ ਖਰਮਸਤੀ ਵੀ ਕਰਦੀ ਆ ਉਹ। ਕਦੇ-ਕਦੇ ਡੋਡਾ ਦੇਵਤਾ ਕਾਜੂਆਂ ਬਦਾਮਾਂ ਵਾਲੀ ਖੀਰ ਦਾ ਪ੍ਰਸ਼ਾਦ ਮੰਗ ਲੈਂਦਾ। ਬੰਗਾਲੀ ਪੰਡਤ ਆਪਣੇ ਪੁਰਾਣੇ ਗ੍ਰੰਥਾਂ ਵਿੱਚੋਂ ਡੋਡਾ ਦੇਵਤਾ ਦੀ ਨਿਸ਼ਾਨਦੇਹੀ ਲੱਭਣ ਵਿੱਚ ਵਿਅਸਤ ਰਹਿੰਦਾ ਹੁਣ। ਸੋ ਦੋਸਤੋ, ਇਹ ਸੀ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦਾ ਇੱਕ ਬਹੁਤ ਹੀ ਪਿਆਰਾ ਭਾਗ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।